ਚੌਪਈ ਪੰਜ ਭੁਜੰਗੀ ਲਏ ਉਠਾਏ।
ਪੰਜ ਭੁਜੰਗੀ ਕੱਢੇ ਹਨ ਮਹਾਰਾਜ ਨੇ ਤੇਗ ਦੀ ਧਾਰ ਦੇ ਉੱਤੇ। ਹਾਂਜੀ,
ਚਾਰੈ ਬਰਨ ਇਕ ਕੀਏ ਭਰਾਏ।
ਚਾਰ ਵਰਨਾਂ ਦੇ ਇਹ ਸਾਰੇ ਇੱਕ ਭਰਾ ਬਣਾ ਦਿੱਤੇ ਨੇ।
ਪ੍ਰਿਥਮ ਦਇਆ ਸਿੰਘ ਸੋਫਤੀ ਜਾਤ।
ਪਹਿਲਾਂ ਭਾਈ ਦਇਆ ਸਿੰਘ ਜੀ ਲਾਹੌਰ ਸੋਫਤੀ ਇਹਨਾਂ ਦਾ ਗੋਤ ਹੈ, ਖੱਤਰੀ ਜਾਤੀ ਵਿੱਚੋਂ ਨੇ।
ਬਸਤ ਲਾਹੌਰ ਹੁਤੇ ਬਖਿਆਤ।
ਇਹ ਸਭ ਤੋਂ ਪਹਿਲਾਂ ਆਏ ਨੇ ਇਸ ਲਾਹੌਰ ਦੇ ਰਹਿਣ ਵਾਲੇ ਸੀਸ ਦੇਣ ਵਾਸਤੇ।
ਦੂਜੇ ਧਰਮ ਸਿੰਘ ਹਸਤਨਾਪੁਰ ਬਾਸੀ।
ਦੂਜਾ ਸੀਗਾ ਹਸਤਨਾਪੁਰ ਦਾ ਭਾਈ ਧਰਮ ਸਿੰਘ।
ਹੁਤੋ ਜੱਟ ਸਿਵ ਜਟੋ ਪਰਕਾਸ਼ੀ।
ਇਹ ਜੱਟ ਦਾ ਬੰਸ ਸੀ, ਇਹਦਾ ਧੰਨਾ ਦਾ, ਧੰਨੇ ਜੱਟ ਦਾ ਜੋ ਪਰਿਵਾਰ ਹੈ ਉਸ ਬੰਸ ਵਿੱਚ ਕਹਿੰਦੇ ਇਹਦਾ ਜਨਮ ਹੋਇਆ।
ਤੀਜੇ ਮੁਹਕਮ ਸਿੰਘ ਦਵਾਰਕਾ ਜਾਇਓ।
ਦੂਜੇ ਤੀਜੇ ਸੀ ਭਾਈ ਮੋਹਕਮ ਸਿੰਘ ਦਵਾਰਕਾ ਤੋਂ ਆਏ।
ਨਾਮਦੇਵ ਅਵਤਾਰ ਸੋ ਆਇਓ।
ਇਹ ਸਮਝੋ ਨਾਮਦੇਵ ਜੀ ਦੀ ਬੰਸ ਵਿੱਚ ਛੀਂਬੇ ਸਨ।
ਚੌਥੇ ਨਾਈ ਸਾਹਿਬ ਸਿੰਘ ਜੋਊ।
ਚੌਥੇ ਨਾਈ ਬਰਾਦਰੀ ਚੋਂ ਭਾਈ ਸਾਹਿਬ ਸਿੰਘ ਜੀ ਹੋਏ ਨੇ।
ਸੈਨ ਭਗਤ ਜਹ ਰਹਤੇ ਸੋਊ।
ਜੋ ਸੈਣ ਨਾਈ ਦਾ ਪਰਿਵਾਰ ਹੈ, ਭਗਤ ਸੈਣ ਨਾਈ ਦੀ ਬਾਣੀ ਗੁਰਬਾਣੀ ਵਿੱਚ ਆਉਂਦੀ ਹੈ।
ਪੰਚਮ ਹਿੰਮਤ ਸਿੰਘ ਝੀਵਰ ਕਹੀਐ।
ਤਾਂ ਪੰਜਵੇਂ ਭਾਈ ਹਿੰਮਤ ਸਿੰਘ ਝੀਵਰ ਜਾਤੀ ਚੋਂ ਹੋਏ ਨੇ।
ਪੰਜ ਭੁਜੰਗੀ ਪੰਜ ਜਾਤ ਲਹੀਐ।
ਇਹ ਪੰਜਾਂ ਜਾਤਾਂ ਚੋਂ ਪੰਜ ਸਿੰਘ ਚੁਣੇ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਕੋਲ ਆਏ ਸੀਸ ਦੇਣ ਵਾਸਤੇ।